ਕ੍ਰਿਸਮਸ ਦਾ ਤਿਉਹਾਰ ਜਿਹੜਾ ਉਹ ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਔਰ ਖੋਜੇਵਾਲ ਦੀ ਧਰਤੀ ਦੇ ਉੱਤੇ ਵੀ ਕ੍ਰਿਸਮਸ ਦਾ ਤਿਉਹਾਰ ਤੁਸੀਂ ਦੇਖਿਆ ਕਿ ਕਿੱਦਾਂ ਇੱਥੇ ਸੰਗਤਾਂ ਦਾ ਜਿਹੜਾ ਹਜੂਮ ਹੈ ਉਹ ਉਮੜਿਆ। ਤੇ ਮੈਂ ਅੱਜ ਦੇ ਇਸ ਪਵਿੱਤਰ ਦਿਨ ਵਿੱਚ ਸਾਰੇ ਹੀ ਟੀਵੀ ਚੈਨਲ ਤੇ ਦੇਖ ਰਹੇ ਪਰਿਵਾਰਾਂ ਨੂੰ ਕ੍ਰਿਸਮਸ ਦੀਆਂ ਖਾਸ ਤੌਰ ਤੇ ਮੁਬਾਰਕਾਂ ਦਿੰਦਾ ਤੇ ਕਾਮਨਾ ਕਰਦਾ ਕਿ ਜਿਹੜਾ ਨਵਾਂ ਸਾਲ ਸ਼ੁਰੂ ਹੋਣ ਵਾਲਾ ਆ, ਉਹਦੇ ਵਿੱਚ ਪਰਮੇਸ਼ਵਰ ਤੁਹਾਨੂੰ ਸਾਰਿਆਂ ਨੂੰ ਵੱਡੀਆਂ ਬਲੇਸਿੰਗਸ ਤੇ ਬਰਕਤ ਦੇ।
ਅੱਜ ਜਿਹੜਾ ਪ੍ਰੋਗਰਾਮ ਇੱਥੇ ਕਰਾਇਆ ਜਾ ਰਿਹਾ ਹੈ ਤੇ ਕਿੰਨੇ ਵਜੇ ਅਹ, ਇਹਦਾ ਆਰੰਭ ਹੋਇਆ ਸੀਗਾ ਤੇ ਸਮਾਪਤੀ ਕਿੰਨੇ ਵਜੇ?
ਕਰੀਬ ਸਵੇਰੇ ਦਸ ਵਜੇ ਦਾ ਇਹ ਪ੍ਰੋਗਰਾਮ ਸਟਾਰਟ ਹੈ ਤੇ ਕਰੀਬ ਸਾਢੇ ਤਿੰਨ ਤੋਂ ਚਾਰ ਵਜੇ ਦੇ ਵਿੱਚ ਜਿਹੜੀ ਅੱਜ ਇਹਦੀ ਸਮਾਪਤੀ ਹੋਊਗੀ।
ਸਰ, ਅੱਜ ਦੇ ਪ੍ਰੋਗਰਾਮ 'ਚ ਕੀ ਖਾਸ ਰਿਹਾ?
ਅੱਜ ਤੁਸੀਂ ਦੇਖਿਆ, ਤੁਹਾਡੇ ਕੈਮਰੇ ਵੀ ਮੈਂ ਦੇਖਿਆ ਔਨ ਸੀਗੇ ਤੇ ਅਹ ਮੇਰਾ ਖਿਆਲ ਘੱਟੋ ਘੱਟ ਬਈ ਸੌ ਤੋਂ ਵੱਧ ਇਹੋ ਜਿਹੇ ਪਰਿਵਾਰ ਸੀਗੇ ਜਿਹੜੇ ਪਿਛਲੇ ਸਮੇਂ ਤੋਂ ਕ੍ਰਿਸਮਸ ਦੇ ਵਿੱਚ ਆਏ ਤੇ ਉਸ ਦਿਨ ਉਹਨਾਂ ਦੇ ਲਈ ਬੇਔਲਾਦ ਜੋੜਿਆਂ ਲਈ ਪ੍ਰਾਰਥਨਾ ਕੀਤੀ ਗਈ ਸੀ। ਤੇ ਮੈਨੂੰ ਬਹੁਤ ਖੁਸ਼ੀ ਹੈ ਅੱਜ ਉਹ ਲੋਕ ਆਪਣੇ ਬੱਚੇ ਨਾਲ ਲੈ ਕੇ ਇੱਥੇ ਆਏ ਸੀ।
ਢੋਲ ਵਜਾ ਰਹੇ ਸੀ ਕਾਫੀ।
ਬਿਲਕੁਲ, ਤੁਸੀਂ ਦੇਖਿਆ ਬਾਹਰ ਵੀ ਮੰਨ ਲਓ ਕਿ ਕਿਵੇਂ ਉਹਨਾਂ ਦੇ ਮਨ ਦੇ ਵਿੱਚ ਇੱਕ ਚਾਅ ਆ ਤੇ ਇੱਕ ਇੱਛਾ ਹੈ ਤੇ ਇਹ ਗੱਲ ਸਾਰੀ ਆਸਥਾ ਦੀ ਹੈਗੀ ਹੈ। ਪ੍ਰਭੂ ਯਿਸੂ ਸਾਰਿਆਂ ਨੂੰ ਪਿਆਰ ਕਰਦੇ ਆ, ਮੁਹੱਬਤ ਕਰਦੇ ਆ। ਅਸੀਂ ਵੀ ਸਾਰਿਆਂ ਨੂੰ ਪਿਆਰ ਤੇ ਮੁਹੱਬਤ ਕਰਦੇ ਆ ਤੇ ਪਿਆਰ ਦਾ ਸੰਦੇਸ਼ ਦਿੰਦੇ ਆ। ਤੇ ਮੈਂ ਦੁਖੀ ਲਾਚਾਰਾਂ ਤੇ ਬਿਮਾਰਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਉਹ ਖੋਜੇਵਾਲ ਆਓ ਤੇ ਇੱਥੇ ਆ ਕੇ ਪ੍ਰੇਅਰ ਕਰਾਓ, ਈਮਾਨ ਦੇ ਨਾਲ ਆਓ ਤੇ ਆਪਣੀ ਬਰਕਤ ਨੂੰ ਪਾਓ।
ਇਹ ਸਰ, ਕਿੰਨੇ ਜੋੜਿਆਂ ਦੀ ਤੁਸੀਂ ਅਰਦਾਸ ਕੀਤੀ ਸੀ ਪਿਛਲੀ ਵਾਰ ਤੇ ਕਿੰਨਿਆਂ ਦੀ ਪੂਰਨ ਹੋਈ?
ਤੁਸੀਂ ਦੇਖਿਆ ਕਿ ਗਿਣਤੀ ਨਹੀਂ ਕੋਈ ਵੀ ਹੁੰਦੀ। ਅੱਜ ਵੀ ਤੁਸੀਂ ਅਣਗਿਣਤ ਲੋਕਾਂ ਨੂੰ ਦੇਖਿਆ ਜਿਨ੍ਹਾਂ ਦੇ ਕੋਲ ਅਹ, ਮਤਲਬ ਕਿ ਬੱਚੇ ਨਹੀਂ ਆ, ਬੇਔਲਾਦ ਆ ਤੇ ਪ੍ਰੇਅਰ ਤੁਹਾਡੇ ਸਾਹਮਣੇ ਕੀਤੀ ਆ। ਤੇ ਅਗਲੀ ਵਾਰੀ ਫਿਰ ਐਸੇ ਦਿਨ ਐਸੇ ਟਾਈਮ ਤੇ ਪਹੁੰਚ ਜਾਇਓ ਤੇ ਉਹੀ ਲੋਕ ਬੱਚੇ ਲੈ ਕੇ ਇੱਥੇ ਖੜੇ ਹੋਣਗੇ। ਇਹ ਮੇਰਾ ਵਾਅਦਾ ਆ ਕਰਕੇ ਮੈਂ ਪ੍ਰਭੂ ਯਿਸੂ ਮਸੀਹ ਦੇ ਉਸ ਵਚਨਾਂ ਦੇ ਉੱਤੇ ਵਿਸ਼ਵਾਸ ਕਰਦਾ ਤੇ ਮੈਨੂੰ ਭਰੋਸਾ ਆ ਪੂਰਨ ਕਿ ਇਸੇ ਤਰੀਕੇ ਨਾਲ ਤੁਸੀਂ ਅਗਲੀ ਵਾਰੀ ਵੀ ਗਵਾਹੀਆਂ ਸੁਣੋਗੇ।
ਪਾਸਟਰ ਜੀ, ਦੇਖਿਆ ਜਾਂਦਾ ਤੁਸੀਂ ਤਾਂ ਪਿਆਰ ਦਾ ਇੱਕ ਸੁਨੇਹਾ ਦਿੰਦੇ ਹੋ, ਪਰ ਕੁਝ ਜਿਹੜੇ ਧਰਮ ਵਿਰੋਧੀ ਲੋਕ ਆ, ਕੁਝ ਨਾ ਕੋਈ ਪੰਗੇ ਵਗੈਰਾ ਲੈਂਦੇ ਰਹਿੰਦੇ, ਜਿੱਦਾਂ ਪਿੱਛੇ ਜਿਹੇ ਪੋਸਟਰ ਪਾੜੇ ਗਏ, ਕੀ ਕਹਿਣਾ ਚਾਹੋਗੇ?
ਮੇਰਾ ਖਿਆਲ ਉਹ ਕਮਜ਼ੋਰ ਦਿਲ ਦੀਆਂ ਅਹ, ਵਿਚਾਰਾਂ ਨੇ। ਆਪਾਂ ਨੂੰ ਕਿਸੇ ਦੇ ਨਾਲ ਵੀ ਨਫ਼ਰਤ ਨਹੀਂ ਕਰਨੀ ਚਾਹੀਦੀ। ਅਹ, ਇਹੋ ਜਿਹੀਆਂ ਹਰਕਤਾਂ ਕਰਨ ਦੇ ਨਾਲ ਆਪਾਂ ਕਿਸੇ ਨੂੰ ਨੀਵਾਂ ਨਹੀਂ ਕਰ ਸਕਦੇ, ਸਗੋਂ ਸਾਡਾ ਆਪਣਾ ਕਿਰਦਾਰ ਨੀਵਾਂ ਹੁੰਦਾ। ਤੇ ਮੈਂ ਉਹਨਾਂ ਦੇ ਲਈ ਵੀ ਬਲੇਸਿੰਗ ਹੀ ਦਿੰਦਾ ਆ, ਪਰਮਾਤਮਾ ਉਹਨਾਂ ਨੂੰ ਵੀ ਨੇਕ ਮੱਤ, ਬੁੱਧ ਤੇ ਸੁਮੱਤ ਦੇਣ ਤਾਂ ਕਿ ਸਾਡੇ ਦੇਸ਼ ਵਿੱਚ ਜਿਹੜੀ ਸ਼ਾਂਤੀ ਆ ਉਹ ਬਹਾਲ ਰਵੇ ਤੇ ਸਾਡਾ ਦੇਸ਼ ਜਿਹੜਾ ਉਹ ਖੁਸ਼ਹਾਲ ਰਵੇ।
ਦ ਓਪਨ ਡੋਰ ਚਰਚ ਖੋਜੇਵਾਲ, ਮੇਰੇ ਬਹੁਤ ਹੀ ਸਤਿਕਾਰਯੋਗ ਪਾਸਟਰ ਹਰਪ੍ਰੀਤ ਦਿਓਲ ਜੀ, ਜਿਹੜੇ ਕਿ ਇਸ ਚਰਚ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਪ੍ਰਭੂ ਯੀਸ਼ੂ ਮਸੀਹ ਦੀਆਂ ਜਿਹੜੀਆਂ ਸਿੱਖਿਆਵਾਂ, ਉਹਨਾਂ ਨੂੰ ਜਨ ਜਨ ਤੱਕ ਪਹੁੰਚਾਉਣ ਦੇ ਲਈ ਬੜੀ ਮਿਹਨਤ ਕਰ ਰਿਹਾ ਹੈ। ਔਰ ਮੈਂ ਦੇਖ ਰਿਹਾ ਕਿ ਬੜੀ ਵੱਡੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ, ਅੱਜ ਚਰਚ ਦੇ ਨਾਲ ਜੁੜੀ ਹੈ। ਸੋ ਮੈਂ ਸਮਝਦਾ ਕਿ ਪਾਸਟਰ ਜੀ ਨੇ ਬੜੀ ਮਿਹਨਤ ਕੀਤੀ ਹੈ ਔਰ ਪ੍ਰਭੂ ਯੀਸ਼ੂ ਜੀ, ਜਿਨ੍ਹਾਂ ਨੇ ਹਮੇਸ਼ਾ ਪਿਆਰ ਦਾ, ਮਾਨਵਤਾ ਦਾ, ਏਕਤਾ ਦਾ ਜਿਹੜਾ ਸੁਨੇਹਾ ਹੈ, ਉਹ ਦਿੱਤਾ ਹੈ। ਔਰ ਇਸ ਚਰਚ ਦੇ ਵਿੱਚ ਵੀ ਜਿਹੜਾ ਹੈ, ਮਾਨਵ ਕਲਿਆਣ ਦੇ ਲਈ ਬਹੁਤ ਸਾਰੇ, ਜਿੱਥੇ ਸਪਿਰਚੁਅਲੀ, ਉੱਥੇ ਬਹੁਤ ਸਾਰੇ ਜਿਹੜੇ ਕਾਰਜ ਹੈ, ਉਹ ਮਾਨਵ ਕਲਿਆਣ ਲਈ ਵੀ ਕੀਤੇ ਜਾਂਦੇ ਆ। ਸੋ ਮੈਂ ਅੱਜ ਦੇ ਇਸ ਪਾਵਨ ਔਰ ਪਵਿੱਤਰ ਦਿਹਾੜੇ ਤੇ ਬਹੁਤ ਹੀ ਸਤਿਕਾਰਯੋਗ ਪਾਸਟਰ ਹਰਪ੍ਰੀਤ ਦਿਓਲ ਜੀ, ਜਿੱਥੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਉੱਥੇ ਚਰਚ ਦੇ ਵਿੱਚ ਪਹੁੰਚੀ ਸਾਰੀ ਸੰਗਤ ਨੂੰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਬਹੁਤ ਬਹੁਤ ਵਧਾਈ। ਪ੍ਰਭੂ ਯੀਸ਼ੂ ਮਸੀਹ ਜੀ ਕਿਰਪਾ ਕਰਨ ਔਰ ਇਸੇ ਤਰ੍ਹਾਂ ਅਸੀਂ ਉਹਨਾਂ ਦੇ ਜਿਹੜੇ ਆਗਮਨ ਦਿਹਾੜੇ ਆ, ਜਨਮ ਦਿਹਾੜੇ ਆ, ਬੜੇ ਖੁਸ਼ੀਆਂ ਔਰ ਚਾਵਾਂ ਦੇ ਨਾਲ ਮਨਾਉਂਦੇ ਰਹੀਏ।
ਪਹਿਲਾਂ ਮੈਂ ਸਮੂਹ ਦੁਨੀਆ ਵਿੱਚ ਵਸਦੇ ਈਸਾਈ ਭਾਈਚਾਰੇ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਔਰ ਇਹ ਇੱਥੇ ਇਹ ਵੀ ਕਹਿਣਾ ਚਾਹੁੰਦਾ ਕਿ ਇਹ ਜਿਸ ਅਸੀਂ ਧਰਤੀ ਤੇ ਬੈਠੇ ਹਾਂ, ਇੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਪਏ ਹੋਏ ਨੇ। ਉਹਨਾਂ ਨੇ ਇਹ ਉਪਦੇਸ਼ ਦਿੱਤਾ ਕਿ ਕੋਈ ਬੋਲੇ RAM RAM, ਕੋਈ ਖੁਦਾਏ, ਕੋਈ ਸੇਵਕ ਗੁਸਾਈਆਂ, ਕੋਈ ਅਲਾਏ। ਸੋ ਇਹ ਸਾਡੇ ਦੇਸ਼ ਦੀ ਅੱਜ ਤੋਂ ਨਹੀਂ, ਮੁੱਢ ਕਦੀਮ ਤੋਂ ਪਰੰਪਰਾ ਹੈ ਕਿ ਜਿਹੜਾ ਜਿਸ ਨੂੰ ਮੰਨਦਾ, ਜਿਹੜੇ ਵੀ ਇਸ ਨੂੰ ਮੰਨਦਾ, ਉਹਨੂੰ ਮੁਬਾਰਕ ਹੈ, ਬਸ਼ਰਤੇ ਕਿ ਉਹਦੇ ਵਿੱਚ ਇਨਸਾਨੀਅਤ ਦਾ ਮਾਦਾ ਹੋਵੇ। ਜਿੰਨੇ ਵੀ ਲੋਕ ਨੇ ਜਿਹੜੇ ਈਸਾਈ ਭਾਈਚਾਰੇ ਨੂੰ ਮੰਨਣ ਵਾਲੇ, ਯਿਸੂ ਮਸੀਹ ਮਹਾਰਾਜ ਨੂੰ ਮੰਨਣ ਵਾਲੇ, ਮੈਂ ਦੁਬਾਰਾ ਤੋਂ ਉਹਨਾਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਆਸ ਕਰਦਾ ਹਾਂ ਕਿ ਇਹ ਦਿਨ ਉਹਨਾਂ ਦੀ ਜ਼ਿੰਦਗੀ ਵਿੱਚ ਨਵੀਆਂ ਖੁਸ਼ੀਆਂ ਖੇੜੇ, ਉਹਨਾਂ ਦੀ ਆਸਾਂ ਮਨਸਾ ਸੰਪੂਰਨ ਕਰਨ ਵਾਲਾ ਹੋਏਗਾ ਜੀ।
ਅੱਜ ਦੇ ਮੁਬਾਰਕ ਮੌਕੇ ਦੀਆਂ ਸਮੂਹ ਈਸਾਈ ਭਾਈਚਾਰੇ ਨੂੰ, ਕੁੱਲ ਦੁਨੀਆ ਵਿੱਚ ਵਸਦੇ ਸਮੂਹ ਈਸਾਈ ਭਾਈਚਾਰੇ ਨੂੰ ਬਹੁਤ-ਬਹੁਤ ਵਧਾਈਆਂ। ਅੱਜ ਜਿਹੜਾ ਇਹ ਪ੍ਰੋਗਰਾਮ ਮਨਾਇਆ ਜਾ ਰਿਹਾ, ਅਸੀਂ ਹਰ ਵਾਰ ਦੀ ਤਰ੍ਹਾਂ ਅਹ, ਖੋਜੇਵਾਲ ਜੀ ਦੇ ਸੱਦੇ ਤੇ ਆਏ ਆ ਔਰ ਇਹ ਜਿਹੜਾ ਸਮਾਗਮ ਰਚਾਇਆ, ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰ ਰਿਹਾ। ਇਹ ਸੁਨੇਹਾ ਜਿਹੜਾ ਸਾਰਥਕ ਸੁਨੇਹਾ ਪੂਰੀ ਦੁਨੀਆ ਵਿੱਚ ਜਾਂਦਾ ਕਿ ਸਾਨੂੰ ਆਪਸ ਵਿੱਚ ਮਿਲ ਜੁਲ ਕੇ ਅਜਿਹੇ ਦਿਨ ਤਿਉਹਾਰ, ਅਜਿਹੇ ਦਿਨ ਮਨਾਉਣੇ ਚਾਹੀਦੇ ਨੇ। ਔਰ ਕੁੱਲ ਖਲਕਤ ਨੂੰ ਮੈਂ ਅੱਜ ਦੇ ਇਸ ਮੌਕੇ ਤੇ ਮੁਬਾਰਕ ਪੇਸ਼ ਕਰਦਾ ਔਰ ਆਪਣੀ ਆਮ ਆਦਮੀ ਪਾਰਟੀ ਹਲਕਾ ਕਪੂਰਥਲਾ ਤੋਂ ਸਾਰੇ ਸਾਥੀਆਂ ਵੱਲੋਂ ਮੈਂ ਤੁਹਾਡਾ ਮੀਡੀਆ ਦਾ ਵੀ ਧੰਨਵਾਦ ਕਰਦਾ ਔਰ ਇਸੇ ਤਰ੍ਹਾਂ ਹੀ ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਦੇ ਖਜ਼ਾਨੇ ਬਖਸ਼ਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਮੈਂ ਪੂਰੇ ਹੀ ਸੰਸਾਰ ਵਾਸੀਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਿਹੜੇ ਅਨੁਯਾਈ ਹੈਗੇ ਆ, ਉਹਨਾਂ ਨੂੰ ਮੈਰੀ ਕ੍ਰਿਸਮਸ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਹਾਂ। ਔਰ ਜਦੋਂ ਜਦੋਂ ਵੀ ਮਹਾਂਪੁਰਸ਼, ਕੋਈ ਵੀ ਮਹਾਂਪੁਰਸ਼ ਹੈ, ਯੁੱਗਾਂ ਦੇ ਨਾਲ ਬਦਲਦੇ ਸਮੇਂ ਦੇ ਵਿੱਚ ਮਹਾਂਪੁਰਸ਼ ਆਉਂਦੇ ਰਹੇ ਆ। ਲੋਕ ਭਲਾਈ ਦੇ ਵਾਸਤੇ ਮਹਾਂਪੁਰਸ਼ ਜਦੋਂ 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 ਵੀ ਮਹਾਂਪੁਰਸ਼ਾਂ ਨੇ ਇਸ ਧਰਤੀ ਤੇ ਅਵਤਾਰ ਧਾਰਿਆ, ਉਹ ਲੋਕ ਭਲਾਈ ਵਾਸਤੇ ਆਉਂਦੇ ਰਹੇ ਆ। ਔਰ ਲੋਕਾਂ ਦੀ ਭਲਾਈ ਵਾਸਤੇ ਜਿਹੜੇ ਸਮਾਗਮ ਹਰ ਸਾਲ ਮੈਰੀ ਕ੍ਰਿਸਮਸ ਦੇ ਪ੍ਰਭੂ ਯਿਸੂ ਦੇ ਅਨੁਯਾਈ ਜਿਹੜੇ ਕਰਦੇ ਆ, ਬਹੁਤ ਵੱਧ ਚੜ੍ਹ ਕੇ ਲੋਕ ਹਿੱਸਾ ਲੈਂਦੇ ਆ। ਬਹੁਤ ਸਾਰੇ ਪੂਰੇ ਸੰਸਾਰ ਨੂੰ ਬਹੁਤ ਬਹੁਤ ਵਧਾਈਆਂ ਔਰ ਪ੍ਰਭੂ ਯਿਸੂ ਮਸੀਹ ਇਹਨਾਂ ਦੇ ਪਰਿਵਾਰਾਂ 'ਚ ਖੁਸ਼ੀਆਂ ਲੈ ਕੇ ਆਵੇ। ਸਭ ਦੇ ਪਰਿਵਾਰਾਂ 'ਚ ਹਰ ਸਾਲ ਦੀ ਤਰ੍ਹਾਂ ਜਿਵੇਂ ਵੀ ਇਹ ਆਪਣੇ ਇਸ ਤਿਉਹਾਰ ਨੂੰ ਮਨਾਉਂਦੇ ਆ, ਹਰ ਸਾਲ ਦੀ ਤਰ੍ਹਾਂ ਖੁਸ਼ੀਆਂ ਖੇੜੇ ਲੈ ਕੇ ਆਵੇ ਔਰ ਸਭ ਨੂੰ ਸੁੱਖ ਸ਼ਾਂਤੀ ਦਾ ਸੁਨੇਹਾ ਮਿਲੇ, ਮੈਂ ਇਹੀ ਕਾਮਨਾ ਕਰਦਾ ਹਾਂ। ਔਰ ਮੈਰੀ ਕ੍ਰਿਸਮਸ ਮੇਰੇ ਵੱਲੋਂ ਸਾਰਿਆਂ ਨੂੰ।